ਖਬਰ ਸਾਹਮਣੇ ਆ ਰਹੀ ਹੈ, ਆਪ ਵਿਧਾਇਕ ਨੂੰ ਤਰਨਤਾਰਨ ਕੋਰਟ ਦੇ ਵੱਲੋਂ ਜੋ ਹੈ ਅਦਾਲਤ ਦੇ ਵੱਲੋਂ ਸਜ਼ਾ ਸੁਣਾ ਦਿੱਤੀ ਗਈ ਹੈ। ਜੀ ਹਾਂ, ਉਸਮਾ ਕਾਂਡ ਮਾਮਲੇ ਦੇ ਨਾਲ ਜੁੜੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ ਅਦਾਲਤ ਦੇ ਵੱਲੋਂ ਤੇ 4 ਸਾਲ ਦੀ ਜਿਹੜੀ ਹੈ ਇੱਥੇ ਸਜ਼ਾ ਸੁਣਾਈ ਗਈ ਹੈ। ਤਾਂ ਵੱਖ-ਵੱਖ ਧਾਰਾਵਾਂ ਤਹਿਤ ਜੋ ਹੈ ਇਹ ਸਜ਼ਾ ਹੋਈ ਹੈ ਵਿਧਾਇਕ ਨੂੰ। ਦਰਅਸਲ ਵੱਡਾ ਜੋ ਹੈ ਇਹ ਮਾਮਲਾ ਜੁੜਿਆ ਹੋਇਆ ਸੀ ਉਸਮਾ ਕਾਂਡ ਦੇ ਨਾਲ। ਦਰਅਸਲ ਇੱਕ ਮਹਿਲਾ ਦੇ ਨਾਲ ਛੇੜਛਾੜ ਕਰਨ ਦਾ ਜੋ ਹੈ ਇਹ ਪੂਰਾ ਮਾਮਲਾ ਸੀਗਾ, ਜਿਸ ਵਿੱਚ ਕੁਝ ਦਿਨ ਪਹਿਲਾਂ ਹੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਪੁਲਿਸ ਦੇ ਵੱਲੋਂ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਅਦਾਲਤ ਦੇ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀਗਾ। ਤਾਂ ਦੋਸ਼ੀ ਕਰਾਰ ਦੇਣ ਤੋਂ ਬਾਅਦ ਫੈਸਲਾ ਜੋ ਹੈ 12 ਸਤੰਬਰ ਯਾਨੀ ਕਿ ਅੱਜ ਦੇ ਲਈ ਰਾਖਵਾਂ ਰੱਖਿਆ ਗਿਆ ਸੀਗਾ। ਤਾਂ ਹੁਣ ਅੱਜ ਫੈਸਲਾ ਜੋ ਹੈ ਅਦਾਲਤ ਦੇ ਵੱਲੋਂ ਸੁਣਾ ਦਿੱਤਾ ਗਿਆ ਤੇ ਅਦਾਲਤ ਨੇ 4 ਸਾਲ ਦੀ ਸਜ਼ਾ ਜੋ ਹੈ ਉਹ ਸੁਣਾਈ ਹੈ। ਮਨਜਿੰਦਰ ਸਿੰਘ ਲਾਲਪੁਰਾ ਜੋ ਕਿ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ, ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਹੈ। ਵਿਧਾਇਕ ਦੇ ਨਾਲ ਦੱਸੇ ਕਿ ਹੋਰ ਵੀ ਕਈ ਜੋ ਹੈ ਉਹਨਾਂ ਦੇ ਸਾਥੀ ਜੁੜੇ ਹੋਏ ਸੀਗੇ, ਉਹਨਾਂ ਨੂੰ ਵੀ ਸਜ਼ਾ ਹੋਈ ਹੈ। ਸੋ ਉਹ ਪੂਰੀ ਜਾਣਕਾਰੀ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਫਿਲਹਾਲ ਦੱਸੇ ਕਿ ਵਿਧਾਇਕ ਦਾ ਜਿਹੜਾ ਇਹ ਪੂਰਾ ਜੋ ਮਾਮਲਾ ਸੀਗਾ ਉਸਮਾ ਕਾਂਡ, ਇਸ ਦੇ ਵਿੱਚ ਮਹਿਲਾ ਦੇ ਨਾਲ ਜੋ ਹੈ ਛੇੜਛਾੜ ਕਰਨ ਦੇ ਆਰੋਪ ਸਨ ਉਹਨਾਂ ਦੇ ਉੱਤੇ। ਤਾਂ 12 ਸਾਲ ਪੁਰਾਣਾ ਇਹ ਮਾਮਲਾ ਹੈ, ਜਿਸ ਦੇ ਵਿੱਚ ਹੁਣ ਉਹਨਾਂ ਨੂੰ ਸਜ਼ਾ ਹੋਈ ਹੈ, 4 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਨਾਲ 20,000 ਰੁਪਏ ਦਾ ਜੁਰਮਾਨਾ ਵੀ ਅਦਾਲਤ ਦੇ ਵੱਲੋਂ ਲਗਾਇਆ ਗਿਆ। ਤਾਂ ਦੱਸੇ ਕਿ ਤਰਨਤਾਰਨ ਅਦਾਲਤ ਦੇ ਵੱਲੋਂ ਜੋ ਹੈ ਇਹ ਪੂਰੀ ਸਜ਼ਾ ਸੁਣਾਈ ਗਈ ਹੈ ਵਿਧਾਇਕ ਨੂੰ। ਤੇ ਹਾਲਾਂਕਿ ਹੁਣ ਇਹ ਵੀ ਸਵਾਲ ਉੱਠਦਾ ਹੈ ਕਿ ਹੁਣ ਵਿਧਾਇਕੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਇਹ ਵਿਧਾਇਕ ਨੇ ਲਾਲਪੁਰਾ, ਉਹਨਾਂ ਕੋਲ ਰਹੇਗੀ ਜਾਂ ਫਿਰ ਨਹੀਂ। ਤਾਂ ਇਹ ਵੀ ਜੋ ਹੈ ਸਵਾਲ ਹਾਲਾਂਕਿ ਹੁਣ ਖੜੇ ਹੋ ਰਹੇ ਨੇ, ਲੇਕਿਨ ਫਿਲਹਾਲ ਇਹ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜੋ ਹੈ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਬੇਹੱਦ ਹੀ ਚਰਚਾ ਵਾਲਾ ਇਹ ਮਾਮਲਾ ਸੀਗਾ, ਕਿਉਂਕਿ ਮਹਿਲਾ ਦੇ ਵੱਲੋਂ ਜੋ ਹੈ ਇਹ ਆਰੋਪ ਲਗਾਏ ਗਏ ਸਨ ਕਿ ਜਦੋਂ ਵਿਧਾਇਕ ਟੈਕਸੀ ਡਰਾਈਵਰ ਸੀਗੇ ਤਾਂ ਉਹਨਾਂ ਦੇ ਵੱਲੋਂ ਇੱਕ ਵਿਆਹ ਸਮਾਗਮ ਦੇ ਦੌਰਾਨ ਜੋ ਹੈ ਉਹਨਾਂ ਦੇ ਨਾਲ ਛੇੜਛਾੜ ਕੀਤੀ ਗਈ ਸੀਗੀ। ਤਾਂ ਛੇੜਛਾੜ ਕਰਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਸੋ ਇਹ ਪੂਰਾ ਮਾਮਲਾ ਜੋ ਹੈ ਕਾਫੀ ਜ਼ਿਆਦਾ ਭਖਿਆ ਸੀਗਾ, ਉਸ ਸਮੇਂ ਵੀ ਚਰਚਾ ਦੇ ਵਿੱਚ ਆਇਆ ਤੇ ਹੁਣ ਕਾਫੀ ਚਰਚਾ ਜੋ ਹੈ ਇਸ ਮਾਮਲੇ ਨੂੰ ਲੈ ਕੇ ਚੱਲ ਰਹੀ ਸੀ। ਤਾਂ ਅਚਾਨਕ ਹੀ ਜਦੋਂ ਦੱਸਦੇ ਕਿ 12 ਸਾਲ ਬਾਅਦ ਜੋ ਹੈ ਇੱਥੇ ਗ੍ਰਿਫਤਾਰੀ ਹੁੰਦੀ ਹੈ MLA ਦੀ, ਤੇ ਗ੍ਰਿਫਤਾਰੀ ਤੋਂ ਬਾਅਦ ਜੋ ਹੈ ਅਦਾਲਤ ਦੇ ਵਿੱਚ ਵੀ ਦੱਸਦੇ ਕਿ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਹੈ ਇਸ ਮਾਮਲੇ ਦੇ ਵਿੱਚ, ਤੇ ਜਿਸ ਤੋਂ ਬਾਅਦ ਅੱਜ ਹੁਣ ਸਜ਼ਾ ਅਦਾਲਤ ਦੇ ਵੱਲੋਂ ਸੁਣਾ ਦਿੱਤੀ ਗਈ ਹੈ ਤੇ 20,000 ਰੁਪਏ ਦਾ ਜੁਰਮਾਨਾ ਵੀ ਵਿਧਾਇਕ ਨੂੰ ਲਗਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਧਾਰਾ 354 ਦੇ ਤਹਿਤ ਜਿਹੜੀ ਹੈ ਇੱਥੇ ਛੇੜਛਾੜ ਦੇ ਮਾਮਲੇ ਦੇ ਵਿੱਚ 3 ਸਾਲ ਦੀ ਸਜ਼ਾ ਹੋਈ ਹੈ ਤੇ ਉੱਥੇ ਹੀ SC ST ਮਾਮਲੇ ਦੇ ਵਿੱਚ ਵੀ ਜਿਹੜਾ ਹੈ ਸਜ਼ਾ ਹੋਈ ਹੈ 4 ਸਾਲ ਦੀ। ਸੋ ਇਸੇ ਤਹਿਤ ਵੱਖ-ਵੱਖ ਧਾਰਾਵਾਂ ਦੇ ਤਹਿਤ ਜੋ ਸਜ਼ਾ ਸੁਣਾਈ ਗਈ ਹੈ, ਉਸ ਨੂੰ ਲੈ ਕੇ ਕੁੱਲ ਮਿਲਾ ਕੇ ਹੁਣ ਸਜ਼ਾ ਜਿਹੜੀ ਹੈ ਉਹ ਵਿਧਾਇਕ ਲਾਲਪੁਰਾ ਨੂੰ 4 ਸਾਲ ਦੀ ਹੋਈ ਹੈ। ਤਾਂ ਇਹ ਤਸਵੀਰਾਂ ਜੋ ਹੈ ਤੁਹਾਨੂੰ ਉਸ ਵੇਲੇ ਦੀਆਂ ਵਿਖਾ ਰਹੇ ਹਾਂ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਜੋ ਹੈ ਗ੍ਰਿਫਤਾਰ ਕੀਤਾ ਗਿਆ ਸੀਗਾ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਤਾਂ ਤੁਸੀਂ ਤਸਵੀਰਾਂ ਉਹ ਵੇਖ ਸਕਦੇ ਹੋ, ਮਨਜਿੰਦਰ ਸਿੰਘ ਲਾਲਪੁਰਾ ਵਿਧਾਇਕ ਇੱਥੇ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ ਇਹ ਵਿਧਾਇਕ ਰਹਿਣਗੇ ਜਾਂ ਫਿਰ ਨਹੀਂ, ਉਹ ਵੀ ਜੋ ਹੈ ਵੱਡਾ ਸਵਾਲ ਖੜਾ ਹੋ ਰਿਹਾ, ਕਿਉਂਕਿ ਜਿਹੜਾ ਮਾਮਲਾ ਇਹ ਕਾਫੀ ਜ਼ਿਆਦਾ ਇੱਥੇ ਭਖਿਆ ਹੋਇਆ ਸੀਗਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਹੈ ਤੇ ਫੈਸਲਾ ਅਦਾਲਤ ਨੇ ਸੁਣਾ ਦਿੱਤਾ ਹੈ। 4 ਸਾਲ ਦੀ ਸਜ਼ਾ ਜਿਹੜੀ ਵਿਧਾਇਕ ਨੂੰ ਸੁਣਾ ਦਿੱਤੀ ਗਈ ਹੈ, ਨਾਲ ਹੀ ਨਾਲ ਜੁਰਮਾਨਾ ਵੀ ਲਗਾਇਆ ਗਿਆ ਹੈ। ਇੱਥੋਂ ਤੱਕ ਦੱਸੇ ਕਿ ਇਹ ਵੀ ਅਹਿਮ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੰਪਨਸੇਸ਼ਨ ਜੋ ਹੈ ਉਹ ਪਰਿਵਾਰ ਨੂੰ ਵੀ ਦਿੱਤਾ ਗਿਆ, ਜੋ ਪੀੜਤ ਪਰਿਵਾਰ ਹੈ ਜਿਸ ਦੇ ਵੱਲੋਂ ਇਹ ਕੇਸ ਦਰਜ ਕਰਵਾਇਆ ਗਿਆ ਸੀਗਾ, ਜਿਸ ਨੇ ਇੰਨੀ ਲੰਬੀ ਲੜਾਈ ਲੜੀ ਹੈ 12 ਸਾਲ ਦੀ, ਉਸ ਪਰਿਵਾਰ ਨੂੰ ਵੀ ਅਦਾਲਤ ਦੇ ਵੱਲੋਂ ਜੋ ਹੈ ਕੰਪਨਸੇਸ਼ਨ ਦੇਣ ਦਾ ਐਲਾਨ ਕੀਤਾ ਗਿਆ ਹੈ। ਤਾਂ ਇਹ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ ਪੂਰਾ ਇਹ ਮਾਮਲਾ ਜੁੜਿਆ ਹੋਇਆ ਹੈ। ਇਹਨਾਂ ਦੇ ਨਾਲ ਦੱਸਦੇ ਕਿ ਹੋਰ ਵੀ ਕਈ ਜੋ ਹੈ ਪੁਲਿਸ ਮੁਲਾਜ਼ਮ ਵੀ ਸ਼ਾਮਿਲ ਸੀਗੇ, ਇਹਨਾਂ ਦੇ ਆਪਣੇ ਸਾਥੀ ਵੀ ਸ਼ਾਮਿਲ ਸੀਗੇ। ਤਾਂ ਉਸ ਮੁਤਾਬਿਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇੱਥੇ ਦੱਸਿਆ ਜਾ ਰਿਹਾ ਕਿ SC ST act ਤਹਿਤ ਜੋ ਹੈ ਇਸ ਦੇ ਵਿੱਚ ਤਿੰਨ ਦੋਸ਼ੀ ਜੋ ਹੈ ਕਰਾਰ ਅਦਾਲਤ ਦੇ ਵੱਲੋਂ ਦਿੱਤੇ ਗਏ ਸੀਗੇ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਵਿਧਾਇਕ ਸ਼ਾਮਿਲ ਨੇ, ਕਮਲਜੀਤ ਸਿੰਘ ਨਾਮ ਦਾ ਵਿਅਕਤੀ ਸ਼ਾਮਿਲ ਹੈ ਤੇ ਗਗਨਦੀਪ ਸਿੰਘ ਨਾਮ ਦਾ ਵਿਅਕਤੀ ਵੀ SC ST act ਤਹਿਤ ਦੋਸ਼ੀ ਜੋ ਹੈ ਅਦਾਲਤ ਦੇ ਵੱਲੋਂ ਕਰਾਰ ਦਿੱਤਾ ਗਿਆ ਸੀਗਾ। ਇਸੇ ਦੇ ਨਾਲ ਦੱਸਦੇ ਕਿ NDPS act ਤਹਿਤ ਜੇਲ੍ਹ ਅੰਦਰ ਪਹਿਲਾਂ ਤੋਂ ਹੀ ਇੱਕ ਇਹਨਾਂ ਦਾ ਸਾਥੀ ਬੰਦ ਹੈ, ਜੋ ਕਿ ਇਸ ਮਾਮਲੇ ਦੇ ਵਿੱਚ ਦੱਸਦੇ ਕਿ ਦੋਸ਼ੀ ਕਰਾਰ ਅਦਾਲਤ ਦੇ ਵੱਲੋਂ ਦਿੱਤਾ ਗਿਆ, ਉਸ ਦਾ ਨਾਮ ਹਰਵਿੰਦਰ ਸਿੰਘ ਸੋਸ਼ੀ ਹੈ। ਇਸੇ ਦੇ ਨਾਲ ਕੇਸ ਦੇ ਵਿੱਚ ਨਾਮਜ਼ਦ ਪੁਲਿਸ ਕਰਮਚਾਰੀ ਵੀ ਕਾਫੀ ਨੇ, ਉਹਨਾਂ ਦਾ ਨਾਮ ਵੀ ਤੁਹਾਨੂੰ ਦੱਸ ਦਿੰਦੇ ਆ। ਉਹਨਾਂ ਦੇ ਵਿੱਚ ਹਰਜਿੰਦਰ ਸਿੰਘ, ਦਵਿੰਦਰ ਕੁਮਾਰ, ਤਰਸੇਮ ਸਿੰਘ, ਅਸ਼ਵਨੀ ਕੁਮਾਰ ਤੇ ਪਰਮਜੀਤ ਸਿੰਘ, ਜਿਹੜੀ ਉਸ ਦੀ ਹਾਲਾਂਕਿ ਮੌਤ ਹੋ ਚੁੱਕੀ ਹੈ, ਤਾਂ ਇਹ ਵੀ ਜੋ ਹੈ ਇਸ ਮਾਮਲੇ ਦੇ ਵਿੱਚ ਦੋਸ਼ੀ ਸੀਗੇ। ਹਾਲਾਂਕਿ ਹੁਣ ਜਿਹੜੀ ਹੈ ਇਹਨਾਂ ਸਾਰਿਆਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਵੱਖ-ਵੱਖ ਧਾਰਾਵਾਂ ਤਹਿਤ ਇਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਹੋਈ ਹੈ। ਤਾਂ 2013 ਦਾ ਇਹ ਪੂਰਾ ਮਾਮਲਾ ਹੈ। 2013 ਦੇ ਵਿੱਚ ਜਦੋਂ MLA ਜਿਹੜੇ ਲਾਲਪੁਰਾ ਨੇ ਉਹ ਟੈਕਸੀ ਡਰਾਈਵਰ ਦਾ ਕੰਮ ਕਰਦੇ ਸੀਗੇ, ਉਸ ਵੇਲੇ ਜੋ ਹੈ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਛੇੜਛਾੜ ਮਹਿਲਾ ਦੇ ਨਾਲ ਕੀਤੀ ਗਈ ਸੀ, ਉਸ ਤੋਂ ਬਾਅਦ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਕਹੇ ਗਏ ਸੀਗੇ। ਸੋ ਇਸ ਨੂੰ ਲੈ ਕੇ ਪੂਰਾ ਮਾਮਲਾ ਜੋ ਹੈ ਚੱਲਦਾ ਆ ਰਿਹਾ ਸੀਗਾ 2013 ਤੋਂ ਹੁਣ ਤੱਕ। 2025 ਦੇ ਵਿੱਚ ਆ ਕੇ ਦੱਸੇ ਕਿ ਹੁਣ ਕਾਰਵਾਈ ਜਿਹੜੀ ਹੈ ਹੋਈ ਹੈ। ਤਾਂ ਪੂਰੇ ਮਾਮਲੇ ਦੇ ਵਿੱਚ, ਪੂਰੇ ਕੇਸ ਦੇ ਵਿੱਚ ਹੁਣ ਅਦਾਲਤ ਦੇ ਵੱਲੋਂ, ਤਰਨਤਾਰਨ ਜ਼ਿਲ੍ਹਾ ਅਦਾਲਤ ਦੇ ਵੱਲੋਂ ਸਜ਼ਾ ਸੁਣਾ ਦਿੱਤੀ ਗਈ ਹੈ। 4 ਸਾਲ ਦੀ ਸਜ਼ਾ MLA ਨੂੰ ਦਿੱਤੀ ਗਈ ਹੈ। ਲਾਲਪੁਰਾ ਹੁਣ ਵਿਧਾਇਕ ਰਹਿਣਗੇ ਜਾਂ ਨਹੀਂ, ਇਹ ਵੀ ਸਵਾਲ ਹੈ, ਲੇਕਿਨ ਫਿਲਹਾਲ ਸਜ਼ਾ ਤੇ ਨਾਲ ਹੀ ਨਾਲ ਜੁਰਮਾਨਾ ਜੋ ਹੈ ਅਦਾਲਤ ਦੇ ਵੱਲੋਂ ਲਗਾ ਦਿੱਤਾ ਗਿਆ ਹੈ। ਸੋ ਫਿਲਹਾਲ ਦੱਸੇ ਕਿ ਹੁਣ ਅੱਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਹੁੰਦਾ ਹੈ, ਉਹ ਵੀ ਦੇਖਣਯੋਗ ਹੋਵੇਗਾ।